ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ 30 ਦਸੰਬਰ ਦਾ, ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ, ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ 30 ਦਸੰਬਰ ਦਾ, 7 ਤੋਂ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਰਹੂਗਾ। ਜਿਹੜੀ ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ, ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ। ਉਹਨਾਂ 'ਚ ਅਧਿਆਪਕ, ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ, ਬਿਜਲੀ ਕਾਮੇ, ਆਸ਼ਾ ਵਰਕਰ, ਟੋਲ ਪਲਾਜ਼ਾ ਦੇ ਮੁਲਾਜ਼ਮ, ਮਜ਼ਦੂਰ ਯੂਨੀਅਨ, ਇਸ ਤਰੀਕੇ ਨਾਲ ਨੰਬਰਦਾਰ ਯੂਨੀਅਨ, ਸਰਪੰਚਾਂ ਦੀਆਂ ਯੂਨੀਅਨ, ਸਾਬਕਾ ਸੈਨਿਕ, ਜਲ ਸਪਲਾਈ, ਵਿਦਿਆਰਥੀ ਯੂਨੀਅਨ, ਪ੍ਰੋਫੈਸਰ, ਇੱਥੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ, ਇਹ ਤੋਂ ਅਗਾਂਹ ਜਿਹੜੀ ਵਪਾਰ ਮੰਡਲ ਵਾਲੇ, ਉਦੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ। ਡੇਅਰੀ ਯੂਨੀਅਨ, ਮਤਲਬ ਕੁੱਲ ਮਿਲਾ ਕੇ ਅੱਡ-ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ, ਉਹ ਤਕਰੀਬਨ ਉਹਨਾਂ ਦੀਆਂ 20-20 ਜਥੇਬੰਦੀਆਂ ਦੇ ਏਕਤਾ ਮੰਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ, ਉਹ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ, ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਲਈ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ। ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਲੀਡਰਸ਼ਿਪ, ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਉਲੀਕਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ, ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ ਜਿੱਥੇ ਸਾਡੀ ਮਦਦ ਦੀ ਲੋੜ ਹੋਊ, ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ, ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੇਗੈਂਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ, ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੇ, ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ। ਇਹ ਠੀਕ ਆ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ 1 ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰੋਪੇਗੈਂਡਾ ਦਾਂਗੇ, ਇਹ ਆਪਣੇ ਪੱਧਰ ਤੇ ਛਾਪ ਕੇ ਜਿਵੇਂ ਬੱਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ। ਤੋਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ, ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ। ਇਹ ਆ। ਦੂਸਰਾ, ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫੋਰਮਾਂ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ। ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਉਹਨਾਂ ਨੂੰ ਅਪੀਲ ਆ ਵੀ ਉਹ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ, ਲੋਕ ਗਾਇਕਾਂ ਨੂੰ ਅਪੀਲ ਹੈਗੀ ਆ, ਸਾਡੀ ਬੁੱਧੀਜੀਵੀਆਂ ਨੂੰ ਅਪੀਲ ਆ।